ਤਹਿਸੀਲਦਾਰਾਂ ਦੀ ਕਲਮ ਛੋੜ ਹੜਤਾਲ ਸ਼ੁਰੂ ਹੋਣ ਵਾਲੀ ਹੈ। ਉੱਨੀ ਅਗਸਤ ਤੋਂ ਇਸ ਸਟ੍ਰਾਈਕ ਤੇ ਤਹਿਸੀਲਦਾਰ ਜਾ ਰਹੇ ਨੇ। ਤਹਿਸੀਲਦਾਰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਨ ਜਾ ਰਹੇ ਨੇ। ਪੈਂਡਿੰਗ ਮੰਗਾਂ ਨੂੰ ਲੈ ਕੇ ਇਹ ਰੋਸ ਮੁਜ਼ਾਹਰਾ ਕੀਤਾ ਜਾਣਾ ਹੈ। ਸੋ ਮੁੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਣਾ ਹੈ। ਤਹਿਸੀਲਦਾਰਾਂ ਦੇ ਵੱਲੋਂ ਕਲਮ ਛੱਡ ਹੜਤਾਲ ਕੀਤੀ ਜਾਣੀ ਹੈ। ਤਹਿਸੀਲਦਾਰਾਂ ਦੇ ਵੱਲੋਂ ਉੱਨੀ ਅਗਸਤ ਨੂੰ ਪ੍ਰਦਰਸ਼ਨ ਦੀ ਸ਼ੁਰੂਆਤ ਹੋਵੇਗੀ। ਦਫ਼ਤਰਾਂ ਦੇ ਵਿੱਚ ਸੁਰੱਖਿਆ ਕਰਮਚਾਰੀ ਦੇਣ ਸੰਬੰਧੀ ਮੰਗਾਂ ਰੱਖੀਆਂ ਗਈਆਂ ਨੇ। ਰੈਵਨਿਊ ਅਫਸਰਾਂ ਦੀ ਸਰਕਾਰੀ ਗੱਡੀਆਂ ਦੇਣ ਸੰਬੰਧੀ, ਚਾਰਜ ਸ਼ੀਟਾਂ ਨੂੰ ਦਾਖਲ ਕਰਨ ਬਾਰੇ ਤੇ ਜ਼ਿਲ੍ਹਾ ਪੱਧਰ ਤੇ ਲੀਗਲ ਸੈੱਲ ਸਥਾਪਿਤ ਕਰਨ ਸੰਬੰਧੀ ਇਹ ਮੰਗਾਂ ਜਿਹੜੀਆਂ ਨੇ ਰੱਖੀਆਂ ਗਈਆਂ ਨੇ। ਇਸ ਨੂੰ ਲੈ ਕੇ ਤਹਿਸੀਲਦਾਰ ਰੋਸ ਮੁਜ਼ਾਹਰਾ ਕਰਨ ਜਾ ਰਹੇ ਨੇ। ਸੂਬਾ ਪੱਧਰੀ ਰੋਸ ਮੁਜ਼ਾਹਰਾ ਹੋਵੇਗਾ। ਕਲਮ ਛੱਡ ਹੜਤਾਲ ਕੀਤੀ ਜਾਣੀ ਹੈ। ਆਪਣੇ ਕੰਮ ਛੱਡ ਕੇ ਪੈਂਡਿੰਗ ਮੰਗਾਂ ਨੂੰ ਲੈ ਕੇ ਰੋਸ ਮੁਜ਼ਾਹਰਾ ਕਰਨਗੇ ਤਹਿਸੀਲਦਾਰ। ਉੱਨੀ ਅਗਸਤ ਤੋਂ ਤਹਿਸੀਲਦਾਰ ਸਟ੍ਰਾਈਕ ਤੇ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਰਜਿਸਟਰੀਆਂ ਕਰਵਾਉਣ ਸਮੇਂ ਪਰੇਸ਼ਾਨੀ ਹੁਣ ਝੱਲਣੀ ਪੈ ਸਕਦੀ ਹੈ। ਤਹਿਸੀਲਦਾਰਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਮੰਗਾਂ ਮੰਨੇ ਜਾਣ ਤੱਕ ਜਿਹੜਾ ਕੰਮਕਾਜ ਹੈ ਉਹ ਠੱਪ ਰਹੇਗਾ। ਤਹਿਸੀਲਦਾਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੰਮਕਾਜ ਪੂਰੀ ਤਰ੍ਹਾਂ ਦੇ ਨਾਲ ਠੱਪ ਕਰ ਦੇਵਾਂਗੇ, ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਸੋ ਉੱਨੀ ਅਗਸਤ ਤੋਂ ਤਹਿਸੀਲਦਾਰ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਦੀ ਸ਼ੁਰੂਆਤ ਕੀਤੀ ਜਾਣੀ ਹੈ ਔਰ ਇਹਨਾਂ ਮੰਗਾਂ ਦੇ ਵਿੱਚ ਮੁੱਖ ਤੌਰ ਤੇ ਇਹ ਕਿਹਾ ਗਿਆ ਹੈ ਕਿ ਸੁਰੱਖਿਆ ਦੇ ਲਈ, ਕਰਮਚਾਰੀਆਂ ਦੀ ਸੁਰੱਖਿਆ ਦੇ ਲਈ ਤਮਾਮ ਇੰਤਜ਼ਾਮ ਜਿਹੜੇ ਨੇ ਉਹ ਪੂਰੇ ਕੀਤੇ ਜਾਣ। ਸੋ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਰਜਿਸਟਰੀ ਕਰਵਾਉਣ ਆਉਣ ਵਾਲੇ ਲੋਕਾਂ ਦੇ ਲਈ ਹੁਣ ਪਰੇਸ਼ਾਨੀ ਪੈਦਾ ਹੋ ਸਕਦੀ ਹੈ, ਦਿੱਕਤ ਬਣ ਸਕਦੀ ਹੈ, ਕਿਉਂਕਿ ਤਹਿਸੀਲਦਾਰ ਸਟ੍ਰਾਈਕ ਤੇ ਜਾਣ ਦੀ ਚੇਤਾਵਨੀ ਦੇ ਰਹੇ ਨੇ। ਉੱਨੀ ਅਗਸਤ ਤੋਂ ਸਟ੍ਰਾਈਕ ਦੀ ਸ਼ੁਰੂਆਤ ਹੋਵੇਗੀ। ਇਹ ਕਲਮ ਛੱਡ ਹੜਤਾਲ ਕੀਤੀ ਜਾ ਰਹੀ ਹੈ ਤਹਿਸੀਲਦਾਰਾਂ ਦੇ ਵੱਲੋਂ। ਕਈ ਮੰਗਾਂ ਨੇ ਜਿਸ ਨੂੰ ਲੈ ਕੇ ਤਹਿਸੀਲਦਾਰ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ ਇਹ ਪੈਂਡਿੰਗ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਸੰਘਰਸ਼ ਹੋਰ ਤਿੱਖਾ ਕੀਤਾ ਜਾ ਰਿਹਾ ਹੈ। ਉੱਨੀ ਅਗਸਤ ਤੋਂ ਪ੍ਰਦਰਸ਼ਨ ਦੀ ਸ਼ੁਰੂਆਤ ਹੋਵੇਗੀ। ਸੋ ਕਲਮ ਛੱਡ ਹੜਤਾਲ ਜਿਹੜੀ ਹੈ ਤਹਿਸੀਲਦਾਰਾਂ ਦੇ ਵੱਲੋਂ ਕੀਤੀ ਜਾਣੀ ਹੈ। ਇਸ ਦੇ ਨਾਲ ਸੂਬੇ ਭਰ ਦੇ ਵਿੱਚ ਰਜਿਸਟਰੀਆਂ ਕਰਵਾਉਣ ਵਾਲੇ ਲੋਕ ਪਰੇਸ਼ਾਨ ਹੁੰਦੇ ਦਿਖਾਈ ਦੇ ਸਕਦੇ ਨੇ। ਸੋ ਵੱਡੀ ਦਿੱਕਤ ਇੱਥੇ ਲੋਕਾਂ ਨੂੰ ਆ ਸਕਦੀ ਹੈ। ਜਿਹੜੇ ਲੋਕ ਆਪਣੀਆਂ ਰਜਿਸਟਰੀਆਂ ਕਰਵਾਉਣ ਦੇ ਲਈ ਸਰਕਾਰੀ ਦਫ਼ਤਰਾਂ ਦੇ ਵਿੱਚ ਆ ਰਹੇ ਨੇ ਤਹਿਸੀਲਦਾਰਾਂ ਦੇ ਕੋਲ, ਜਿਨ੍ਹਾਂ ਦੇ ਕੰਮ ਪੈਂਡਿੰਗ ਪਏ ਨੇ, ਉਹਨਾਂ ਦੇ ਲਈ ਵੀ ਵੱਡੀ ਦਿੱਕਤ ਇੱਥੇ ਪੇਸ਼ ਆਵੇਗੀ। ਹਾਲਾਂਕਿ ਉੱਨੀ ਅਗਸਤ ਦੀ ਕਾਲ ਦਿੱਤੀ ਗਈ ਹੈ ਰੋਸ ਮੁਜ਼ਾਹਰਾ ਸ਼ੁਰੂ ਕੀਤਾ ਜਾਣਾ। ਉਸ ਤੋਂ ਪਹਿਲਾਂ ਸਰਕਾਰ ਗੱਲਬਾਤ ਦੇ ਜ਼ਰੀਏ ਕੀ ਇਸ ਹੜਤਾਲ ਨੂੰ ਰੁਕਵਾ ਸਕੇਗੀ, ਇਹ ਵੱਡਾ ਸਵਾਲ ਇੱਥੇ ਹੋਵੇਗਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਪਟਵਾਰੀ ਯੂਨੀਅਨ ਦੇ ਵੱਲੋਂ ਵੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਸੀ, ਇੱਕ ਤਿੱਖਾ ਸੰਘਰਸ਼ ਕੀਤਾ ਗਿਆ। ਉਸ ਤੋਂ ਬਾਅਦ ਸਰਕਾਰ ਨੇ ਵੀ ਸਖਤ ਰਵੱਈਆ ਵੀ ਅਪਣਾਇਆ ਸੀ, ਕੁਝ ਮੰਗਾਂ ਮੰਨੀਆਂ ਤੇ ਕੁਝ ਮੰਗਾਂ ਨਹੀਂ ਮੰਨੀਆਂ ਗਈਆਂ। ਤਹਿਸੀਲਦਾਰ ਯੂਨੀਅਨ ਦੇ ਨਾਲ ਵੀ ਕੁਝ ਇਹੋ ਜਿਹਾ ਹੀ ਹੋ ਰਿਹਾ ਹੈ। ਕੁਝ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਲੰਬੇ ਸਮੇਂ ਤੋਂ, ਉਸ ਦੇ ਪੂਰੇ ਹੋਣ ਦੀ ਆਸ ਕੀਤੀ ਜਾ ਰਹੀ ਹੈ, ਪਰ ਇਹ ਮੰਗਾਂ ਹਾਲੇ ਤੱਕ ਲਟਕ ਰਹੀਆਂ ਨੇ। ਇਸ ਨੂੰ ਲੈ ਕੇ ਹੁਣ ਤਹਿਸੀਲਦਾਰ ਆਪਣੇ ਹੱਕ ਦੀ ਲੜਾਈ ਨੂੰ ਹੋਰ ਤਿੱਖਾ ਕਰਨ ਦੇ ਕੋਸ਼ਿਸ਼ ਕਰਕੇ ਉੱਨੀ ਅਗਸਤ ਤੋਂ ਰੋਸ ਮੁਜ਼ਾਹਰਾ ਕੀਤਾ ਜਾਣਾ ਹੈ, ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪੰਜਾਬ ਭਰ ਦੇ ਵਿੱਚ ਤਹਿਸੀਲਦਾਰ ਕਲਮ ਛੱਡ ਹੜਤਾਲ ਕਰ ਰਹੇ ਨੇ। ਹਾਲਾਂਕਿ ਇਹ ਜਿਹੜੀ ਹੜਤਾਲ ਹੈ ਟੈਂਪਰੇਰੀ ਬੇਸ ਤੇ ਹੋਵੇਗੀ ਜਾਂ ਫਿਰ ਪੱਕੇ ਤੌਰ ਤੇ ਕੰਮਕਾਜ ਠੱਪ ਰੱਖਿਆ ਜਾਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਸਾਹਮਣੇ ਆਊਗੀ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉੱਨੀ ਅਗਸਤ ਤੋਂ ਤਹਿਸੀਲਦਾਰ ਜਿਹੜੇ ਨੇ ਉਹ ਕਲਮ ਛੱਡ ਹੜਤਾਲ ਤੇ ਜਾ ਰਹੇ ਨੇ। ਸਟ੍ਰਾਈਕ ਦੇ ਕਰਕੇ ਪੰਜਾਬ ਭਰ ਦੇ ਲੋਕਾਂ ਨੂੰ ਰਜਿਸਟਰੀਆਂ ਕਰਵਾਉਣ ਦੇ ਵਿੱਚ ਦਿੱਕਤ ਪੇਸ਼ ਆਵੇਗੀ। ਹੁਣ ਵੇਖਣਾ ਅਹਿਮ ਹੋਵੇਗਾ ਕਿ ਸਰਕਾਰ ਇਹਨਾਂ ਦੇ ਨਾਲ ਕਿੰਨੀ ਜਲਦੀ ਗੱਲਬਾਤ ਕਰਦੀ ਹੈ, ਪ੍ਰਸ਼ਾਸਨ ਕਿੰਨੀ ਜਲਦੀ ਤਹਿਸੀਲਦਾਰਾਂ ਦੇ ਨਾਲ ਗੱਲਬਾਤ ਕਰਕੇ ਮਸਲੇ ਨੂੰ ਸੁਲਝਾਉਂਦਾ ਹੈ। ਮੰਗਾਂ ਦੇ ਉੱਤੇ ਸਹਿਮਤੀ ਬਣਦੀ ਹੈ ਕਿ ਨਹੀਂ ਬਣਦੀ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਦੇਖਣਾ ਅਹਿਮ ਹੋਵੇਗਾ ਕਿ ਸਰਕਾਰ ਦਾ ਕੀ ਰੁਖ ਹੋਵੇਗਾ। ਤਹਿਸੀਲਦਾਰ ਯੂਨੀਅਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ। ਦੀਆਂ ਕੀ ਮੰਗਾਂ ਨੇ, ਇਸ ਇਸ ਦੇ ਉੱਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਮਨਿੰਦਰ ਸਿੰਘ ਜੁੜ ਗਏ ਨੇ, ਰੈਵਨਿਊ ਐਸੋਸੀਏਸ਼ਨ ਦੇ ਜਨਰਲ ਸਕੱਤਰ ਨੇ। ਇਹਨਾਂ ਤੋਂ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ Daily Post Punjab Haryana Himachal ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਜੀ ਮਨਿੰਦਰ ਜੀ, ਮੰਗਾਂ ਕੀ ਨੇ? ਜੇਕਰ ਆਮ ਭਾਸ਼ਾ ਦੇ ਵਿੱਚ ਸਮਝਾਉਣਾ ਹੋਵੇ ਕਿ ਮੁੱਖ ਤੌਰ ਤੇ ਕੀ ਮੰਗ ਤੁਸੀਂ ਸਰਕਾਰ ਦੇ ਅੱਗੇ ਰੱਖ ਰਹੇ ਹੋ?
ਸਾਡੀਆਂ ਮੈਮ ਜਿਹੜੀਆਂ ਡਿਮਾਂਡਸ ਨੇ ਉਹ ਬੜੀਆਂ ਕੈਜੂਅਲ ਦੀਆਂ ਨੇ, ਜਿਹੜੀਆਂ ਕਿ ਸਿਰਫ ਪ੍ਰਸ਼ਾਸਨਿਕ ਪੱਧਰ ਤੇ ਹੀ ਹੱਲ ਹੋਣ ਵਾਲੀਆਂ ਨੇ। ਉਹ 'ਚ ਸਾਡਾ ਸਰਕਾਰ ਨਾਲ ਕੋਈ ਇੰਨਾ ਹੈ ਨਹੀਂਗਾ ਮਸਲਾ ਇਹਦਾ ਮੰਗਾਂ ਦਾ। ਜਿਵੇਂ ਕਿ ਪ੍ਰਮੋਸ਼ਨ ਦੇ ਪੈਨਲਸ ਨੇ ਸਾਡੇ ਜਿਹੜੇ ਪੀਸੀਐਸ ਹੋਣੇ ਨੇ ਤਹਿਸੀਲਦਾਰ ਜਾਂ ਡੀਆਰਓਸ ਤੋਂ, ਉਹਨਾਂ ਦੇ ਪੈਨਲ ਨਾਮ ਭੇਜਣੇ ਹੁੰਦੇ ਆ ਪਰਸੋਨਲ ਨੂੰ। ਪਿਛਲੇ ਇੱਕ ਸਾਲ ਤੋਂ ਅਸੀਂ ਲਗਾਤਾਰ ਮੀਟਿੰਗਸ ਕਰ ਰਹੇ ਹਾਂ, ਐਫ ਸੀ ਆਰ ਸਾਹਿਬ ਸਾਡੇ ਨੇ, ਉਹਨਾਂ ਨੂੰ ਬੇਨਤੀਆਂ ਕਰ ਰਹੇ ਹਾਂ, ਪਰ ਉਹ ਸਾਡੇ ਹਜੇ ਤੱਕ ਇਹਨਾਂ ਨੇ ਪੈਨਲ ਨਹੀਂ ਭੇਜਿਆ ਹੈਗਾ।
ਇੱਕ ਤਾਂ ਇਹ ਸੀ ਡਿਮਾਂਡ ਸਾਡੀ ਮੇਨ। ਦੂਜਾ ਸੀਗਾ ਮਤਲਬ ਜਿਹੜੇ ਸਾਡੇ ਘੱਟੋ ਘੱਟ ਆਫੀਸਰ ਨੇ ਜਿਨ੍ਹਾਂ ਦੀਆਂ ਚਾਰਜ ਸ਼ੀਟ ਹੋਈਆਂ ਸੀ ਤੇ ਇਨਕੁਆਰੀਜ਼ ਹਾਈ ਕੋਰਟ ਦੇ ਜੱਜਸ ਨੇ ਜਿਨ੍ਹਾਂ ਦੀਆਂ ਕਰਕੇ ਭੇਜ ਦਿੱਤੀਆਂ ਨੇ, ਜਿਹੜੀਆਂ ਉਹਨਾਂ ਦੇ ਹੱਕ 'ਚ ਆਈਆਂ ਨੇ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਉਹਨਾਂ ਨੂੰ ਵੀ ਫਾਈਲ ਨਹੀਂ ਕੀਤਾ ਜਾ ਰਿਹਾ।
ਜੀ,
ਤਕਰੀਬਨ ਸਾਲ ਸਾਲ ਦੀਆਂ ਪੈਂਡਿੰਗ ਨੇ ਕਈ ਇਨਕੁਆਰੀ।
ਹੂੰ
ਤੇ ਉਹਦੇ ਨਾਲ ਮਤਲਬ ਤੁਸੀਂ ਐਂ ਦੇਖੋ ਵੀ ਇੱਕ ਤਲਵਾਰ ਬੰਦੇ ਦੇ ਲਟਕੀ ਹੋਈ ਹੈ, ਉਹਨੂੰ ਕਿਸੇ ਸਿਰੇ ਨਹੀਂ ਲਾਇਆ ਜਾ ਰਿਹਾ, ਉਹਦੀ ਪ੍ਰਮੋਸ਼ਨ ਨਹੀਂ ਹੋ ਰਹੀ, ਉਹਦੀ ਇੰਕਰੀਮੈਂਟ ਨਹੀਂ ਲੱਗ ਰਹੀ ਉਹਨਾਂ ਚਾਰਜ ਸ਼ੀਟ ਕਰਕੇ, ਜਦੋਂ ਕਿ ਉਹ ਬੰਦੇ ਦਾ ਦੋਸ਼ ਕੋਈ ਨਹੀਂ। ਇਨਕੁਆਰੀ ਅਫਸਰ ਜਿਹੜੇ ਜਾਂ ਹਾਈ ਕੋਰਟ ਦੇ ਜੱਜ ਉਹ ਲਿਖ ਕੇ ਭੇਜ ਰਹੇ ਨੇ।
ਮਨਿੰਦਰ ਜੀ, ਉੱਨੀ ਅਗਸਤ ਨੂੰ ਪ੍ਰਦਰਸ਼ਨ ਕਰਨ ਦੀ ਗੱਲ ਤੁਸੀਂ ਕਹੀ ਹੈ, ਇਸ ਤੋਂ ਅੱਗੇ ਰਣਨੀਤੀ ਕੀ ਰਹੇਗੀ? ਕੀ ਮੁਕੰਮਲ ਤੌਰ ਤੇ ਕੰਮਕਾਜ ਠੱਪ ਰੱਖੋਗੇ ਤਹਿਸੀਲ ਦਫ਼ਤਰਾਂ ਦੇ, ਜਾਂ ਫਿਰ ਸਿਰਫ ਇੱਕ ਦਿਨ ਦੇ ਲਈ ਹੀ ਇਹ ਹੜਤਾਲ ਕੀਤੀ ਜਾ ਰਹੀ ਹੈ?
ਮੈਮ, ਅਸੀਂ ਉੱਨੀ, ਵੀਹ, ਇੱਕੀ ਦੀ ਸਮੂਹਿਕ ਛੁੱਟੀ ਤੇ ਐਲਾਨ ਕੀਤਾ ਵੀ ਸਮੂਹਿਕ ਛੁੱਟੀ ਤੇ ਅਸੀਂ ਜਾ ਰਹੇ ਹਾਂ ਉੱਨੀ, ਵੀਹ, ਇੱਕੀ ਨੂੰ ਸਾਰੇ ਪੰਜਾਬ 'ਚ।
ਜੀ ਜੀ।
ਤੇ ਜੇ ਇਹਦੇ ਦਰਮਿਆਨ ਮਤਲਬ ਸਾਡੀਆਂ ਜਿਹੜੀਆਂ ਮੰਗਾਂ ਨੇ ਜੇ ਸਰਕਾਰ ਮੰਨ ਲੈਂਦੀ ਹੈ ਤੇ ਅਸੀਂ ਕੰਮ ਤੇ ਵਾਪਸ ਆ ਜਾਵਾਂਗੇ, ਕਿਉਂਕਿ ਸਾਨੂੰ ਕੋਈ ਸ਼ੌਂਕ ਨਹੀਂ, ਸਾਨੂੰ ਨਾ ਹੀ ਇਹ ਹੈ ਵੀ ਅਸੀਂ ਲੋਕ ਸਾਡੇ ਕਰਕੇ ਖੱਜਲ ਹੋਣ, ਪਰ ਸਾਡੀ ਜੈਨੂਅਨ ਡਿਮਾਂਡਸ ਨੇ ਇਹ ਜਿਹੜੀਆਂ ਕਿ ਪ੍ਰਸ਼ਾਸਨਿਕ ਪੱਧਰ ਤੇ ਹੱਲ ਹੋ ਸਕਦੀਆਂ।
ਇਸ ਤੋਂ ਪਹਿਲਾਂ ਤੁਹਾਡੇ ਤੁਹਾਡੇ ਨਾਲ ਕੋਈ ਗੱਲਬਾਤ ਜਿਹੜੀ ਹੈ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਕੀਤੀ ਗਈ ਹੈ? ਕੋਈ ਜਿਹੜਾ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਸਰਕਾਰ ਦੇ ਵੱਲੋਂ ਹੋਈ ਹੈ ਕਿ ਮੰਗਾਂ ਦੇ ਉੱਤੇ ਸਹਿਮਤੀ ਬਣਨ ਦੀ ਕੋਈ ਰਾਹ ਲੱਭਦੀ ਹੋਵੇ?
ਹਾਂ ਮੈਮ, ਅਸੀਂ ਅੱਠ ਜੁਲਾਈ ਨੂੰ ਦਸ ਤੋਂ ਪਹਿਲਾਂ ਕਾਲ ਕੀਤੀ ਸੀ ਧਰਨੇ ਦੀ ਜਲੰਧਰ ਵਿਖੇ ਇਲੈਕਸ਼ਨ ਤੋਂ ਪਹਿਲਾਂ, ਬਾਈ ਇਲੈਕਸ਼ਨ ਤੋਂ ਪਹਿਲਾਂ। ਉਦੋਂ ਸਾਨੂੰ ਮੰਤਰੀ ਸਾਹਿਬ ਸਾਡੇ ਮਾਲ ਮੰਤਰੀ ਨੇ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀਗਾ, ਅਸੀਂ ਉਹਨਾਂ ਨੂੰ ਮਿਲੇ ਸੀ, ਉਹ ਕਹਿੰਦੇ ਸੀ ਮੈਂ ਤੁਹਾਡਾ ਹੱਲ ਕਰਾਉਣਾ।
ਜੀ,
ਉਦੋਂ ਬਾਅਦ ਉਹਨਾਂ ਨੇ ਸਾਡੀ ਸੋਲਾਂ ਜੁਲਾਈ ਨੂੰ ਐਫ ਸੀ ਆਰ ਨਾਲ ਮੀਟਿੰਗ ਵੀ ਕਰਾਈ ਸੀ।
ਹੂੰ
ਸੋਲਾਂ ਜੁਲਾਈ ਨੂੰ ਐਫ ਸੀ ਆਰ ਨਾਲ ਮੀਟਿੰਗ ਤੋਂ ਬਾਅਦ ਮੀਟਿੰਗ ਦੇ ਵਿੱਚ ਮਤਲਬ ਇਹ ਡਿਸਾਈਡ ਹੋਇਆ ਸੀਗਾ ਵੀ ਠੀਕ ਹੈ ਅਸੀਂ ਕਰ ਦਿੰਦੇ ਹਾਂ, ਪਰ ਉਹ ਮਹੀਨਾ ਹੋ ਗਿਆ ਫਿਰ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਜੀ।
ਮਨਿੰਦਰ ਜੀ, ਇਸ ਤੋਂ ਪਹਿਲਾਂ ਪਟਵਾਰੀਆਂ ਦੇ ਨਾਲ ਵੀ ਲੰਬੇ ਸਮੇਂ ਤੱਕ ਜਿਹੜਾ ਇੱਕ ਸਰਕਾਰ ਦੀ ਖਿੱਚੋਤਾਣ ਵੀ ਚੱਲਦੀ ਰਹੀ, ਫਿਰ ਉਸ ਤੋਂ ਬਾਅਦ ਇਹ ਵੀ ਆਇਆ ਕਿ ਕੁਝ ਮੰਗਾਂ ਮੰਨੀਆਂ ਜਾਣਗੀਆਂ ਪਰ ਸਾਰੀਆਂ ਨਹੀਂ ਮੰਨ ਸਕਦੇ, ਸਰਕਾਰ ਨੇ ਥੋੜਾ ਸਖਤ ਰਵੱਈਆ ਵੀ ਅਪਣਾਇਆ। ਇਸ ਵਾਰ ਕੀ ਲੱਗਦਾ ਹੈ, ਤਿੰਨ ਦਿਨਾਂ ਦੀ ਹੜਤਾਲ ਤੋਂ ਬਾਅਦ ਕੀ ਲੋਕਾਂ ਦੇ ਜਿਹੜੇ ਕੰਮਕਾਜ ਰੁਕ ਜਾਣਗੇ ਉਹ ਪੂਰੇ ਹੋ ਪਾਣਗੇ? ਲੋਕਾਂ ਨੂੰ ਦਿੱਕਤ ਜ਼ਿਆਦਾ ਦੇਰ ਨਾ ਆਵੇ, ਇਸ ਦੇ ਲਈ ਕੀ ਕਰ ਸਕਦੀ ਹੈ ਐਸੋਸੀਏਸ਼ਨ?
ਐਸੋਸੀਏਸ਼ਨ ਕੰਨੀਓਂ ਅਸੀਂ ਜੀ ਅੱਜ ਤਦੀ ਪਬਲਿਕ ਦੇ ਵਿੱਚ ਸਾਰਿਆਂ ਨੂੰ ਅੱਜ ਅਸੀਂ ਪ੍ਰੈਸ ਨੋਟ ਜਾਰੀ ਕੀਤਾ। ਪਬਲਿਕ ਨੂੰ ਸਾਡੀ ਬੇਨਤੀ ਹੈ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਨੇ ਤੇ ਪਬਲਿਕ ਸਾਡੇ ਅੱਜ ਸਪੋਰਟ ਕਰੇ ਤੇ ਤਿੰਨ ਦਿਨ ਤੱਕ ਕੋਈ ਵੀ ਅਪੁਆਇੰਟਮੈਂਟ ਵਗੈਰਾ ਨਾ ਲੈਣ, ਕਿਉਂਕਿ ਉਹ 'ਚ ਫਾਈਨੈਂਸ਼ਲੀ ਨੁਕਸਾਨ ਹੁੰਦਾ ਜੇ ਰਜਿਸਟ੍ਰੇਸ਼ਨ ਦੀ ਅਪੁਆਇੰਟਮੈਂਟ ਲੈਂਦੇ ਆ।
ਜੀ।
ਤੇ ਇੱਕ ਜਿਹੜੇ ਕੋਈ ਵੀ ਕੰਮਕਾਜ ਆਪਦੇ ਉਹ ਵੀਰਵਾਰ ਤੱਕ ਪੈਂਡਿੰਗ ਰੱਖਣ।
ਠੀਕ ਠੀਕ ਹੈ ਜੀ, ਠੀਕ ਹੈ ਮਨਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ। ਮਨਿੰਦਰ ਸਿੰਘ ਰੈਵਨਿਊ ਐਸੋਸੀਏਸ਼ਨ ਦੇ ਜਨਰਲ ਸਕੱਤਰ ਨੇ, ਉਹਨਾਂ ਕਿਹਾ ਕਿ ਤਹਿਸੀਲਦਾਰ ਦਫ਼ਤਰ ਦੇ ਵਿੱਚ ਉੱਨੀ, ਵੀਹ, ਇੱਕੀ ਅਗਸਤ ਨੂੰ ਕੋਈ ਵੀ ਕੰਮਕਾਜ ਨਹੀਂ ਹੋਵੇਗਾ। ਜੇਕਰ ਤੁਸੀਂ ਆਪਣਾ ਕੋਈ ਕੰਮਕਾਜ ਕਰਵਾਉਣਾ ਚਾਹੁੰਦੇ ਹੋ ਤਾਂ ਫਿਰ ਵੀਰਵਾਰ ਤੋਂ ਬਾਅਦ ਦੀ ਅਪਾਇੰਟਮੈਂਟ ਤੁਸੀਂ ਲਵੋ ਤਾਂ ਕਿ ਤੁਹਾਨੂੰ ਵੀ ਖੱਜਲ ਖੁਆਰੀ ਨਾ ਹੋਵੇ। ਸੋ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਤਹਿਸੀਲਦਾਰਾਂ ਦੀ ਆਪਣੀਆਂ ਮੰਗਾਂ ਨੇ, ਉਸ ਤੇ ਪੂਰਾ ਹੋਣਾ ਵੀ ਬਹੁਤ ਜ਼ਰੂਰੀ ਹੈ।